ਰੀ ਭਾਜੀ ਉਹ ਚਾਲੀ ਵੀ ਸੱਜੇ ਰੋਮਣੀ ਅਕਾਲੀ ਦਲ ਜਿੰਦਾਬਾਦ ਜਿੰਦਾਬਾਦ ਰੋਮਣੀ ਅਕਾਲੀ ਦਲ ਜਿੰਦਾਬਾਦ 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 ਸਗਵੀ ਜਿੰਦਾਬਾਦ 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 ਸਰਪਿਕਰ ਸਿੰਘ ਮਜੀਠੀਆ ਜਿੰਦਾਬਾਦ ਜਿੰਦਾਬਾਦ ਅਸੀਂ ਤਾਂ ਹੈਰਾਨ ਆ ਭਗਵੰਤ ਮਾਨ ਦੇ ਸਰਕਾਰ ਤੋਂ ਭਗਵੰਤ ਮਾਨ ਦੇ ਅਸਰਾਂ ਤੋਂ ਕਿ ਭਗਵੰਤ ਮਾਨ ਇੰਨੇ ਡਰ ਚੁੱਕੇ ਨੇ ਭਗਵੰਤ ਮਾਨ ਦੀ ਸਰਕਾਰ ਇੰਨੇ ਡਰ ਚੁੱਕੀ ਹੈ ਕਿ ਵਿਕਰਮ ਜੀ ਜਿਹੜੇ ਕਿ ਇਸ ਨਾਭਾ ਜੇਲ੍ਹ ਦੇ ਵਿੱਚ ਉਹਨਾਂ ਨੇ ਆਉਣਾ ਸੀਗਾ ਤੇ ਅਸੀਂ ਵਰਕਰ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਅਸੀਂ ਇੱਥੇ ਆਏ ਸੀਗੇ ਤੇ ਅਸੀਂ ਉਹਨਾਂ ਨੂੰ ਸਾਹਮਣੇ ਮਿਲਾਂਗੇ ਸੋ ਮਿਲ ਕੇ ਜਦੋਂ ਜੇਲ੍ਹ ਚ ਕਿਉਂਕਿ ਕੋਈ ਵੀ ਵਿਅਕਤੀ ਜਦੋਂ ਜੇਲ੍ਹ ਚ ਆਉਂਦਾ ਹੈ ਤਾਂ ਉਹਦੇ ਜਿਹੜੇ ਸਮਰਤਿਕ ਨੇ ਉਹ ਜੇਲ੍ਹ ਦੇ ਸਾਹਮਣੇ ਆ ਕੇ ਖੜਕੇ ਮਿਲ ਲੈਂਦੇ ਨੇ ਸੋ ਅੱਜ ਮੈਨੂੰ ਲੱਗਦਾ ਕਿ ਸਰਕਾਰ ਡਰ ਚੁੱਕੀ ਆ ਸਰਕਾਰ ਦੇ ਦਿਮਾਗ ਦੇ ਵਿੱਚ ਇਹ ਨਕਸ਼ਾ ਬੈਠ ਚੁੱਕਿਆ ਕਿ ਅਕਾਲੀ ਦਲ ਦੇ ਵਰਕਰ ਜਿਹੜੇ ਲੀਡਰ ਨੇ ਉਹਨਾਂ ਤੋਂ ਇਹਨਾਂ ਨੂੰ ਡਰ ਬਣ ਚੁੱਕਿਆ ਕਿਉਂਕਿ ਮੈਂ ਇੱਕ ਗੱਲ ਕਣੀ ਕਿ ਉਹਨਾਂ ਵਿਕਰਮ ਸਿੰਘ ਉਹ ਚੀਜ਼ ਹੈ ਜਿਹੜੀ ਕਦੇ ਤਬਣੀ ਨਹੀਂ ਵਿਕਰਮ ਸਿੰਘ ਤੋਂ ਜੋ ਇਹ ਕਹਿੰਦੇ ਸੀ ਕਿ ਅਸੀਂ ਆਹ ਕੁਝ ਫੜ ਲਿਆ ਕੁਝ ਕਰ ਲਿਆ ਉਹ ਕੋਈ ਵੀ ਚੀਜ਼ ਇਹਨਾਂ ਤੋਂ ਮਿਲ ਨਹੀਂ ਸਕੀ ਸੋ ਮੈਂ ਇਹ ਮਹਿਸੂਸ ਕਰ ਰਿਹਾ ਕਿ ਆ ਜਿਹੜੀ ਛੋਣੀ ਬਣਾਤੀ ਆ ਇਸ ਤਰ੍ਹਾਂ ਦੇ ਕੋਈ ਵੱਡੇ ਤੋਂ ਵੱਡਾ ਸਮੱਗਲਰ ਵੱਡੇ ਤੋਂ ਵੱਡਾ ਅੱਤਵਾਦੀ ਵੀ ਲਿਆਂਦਾ ਜਾਵੇ ਤਾਂ ਇਦਾਂ ਛੋਣੀ ਨਹੀਂ ਬਣਾਈ ਜਾਂਦੀ ਇਥੇ ਆਮ ਪਬਲਿਕ ਨੂੰ ਵੀ ਹੈਰਾਨ ਕੀਤਾ ਜਾ ਰਿਹਾ ਇਹ ਸੜਕ ਦੇ ਉੱਪਰ ਸਵੇਰ ਤੋਂ ਇਹਨਾਂ ਨੇ ਜਾਮ ਲਾਇਆ ਹੋਇਆ ਸੋ ਅਸੀਂ ਉਹਨਾਂ ਨੂੰ ਦੇਖਣ ਵਾਸਤੇ ਆਏ ਸੀਗੇ ਤੇ ਮਿਲਣ ਵਾਸਤੇ ਆਏ ਸੀਗੇ ਸੋ ਇਹਨਾਂ ਨੇ ੱੱਕਾ ਕਰਕੇ ਇਹ ਗੱਲ ਸਿੱਧ ਕਰ ਦਿੱਤੀ ਹੈ ਕਿ ਭਗਵੰਤ ਮਾਨ ਆਪ ਸਰਕਾਰ ਨਹੀਂ ਚਲਾ ਰਿਹਾ ਭਗਵੰਤ ਮਾਨ ਨੂੰ ਚਲਾ ਰਹੇ ਨੇ ਕੇਸ਼ਰੀਵਾਲ ਸ਼ਿਸ਼ੋਧिया ਤੇ ਉੱਥੇ ਦੀ ਜਿਹੜੀ ਟੀਮ ਹੈ ਦਿੱਲੀ ਤੋਂ ਜਿਹੜੀ ਜ਼ਿਲ੍ਹਾ ਚੋਂ ਆਈ ਹੋਈ ਟੀਮ ਹੈ ਉਹ ਟ੍ਰੇਡ ਹੋ ਕੇ ਆਈ ਯੂਆਈ ਟੀਮ ਜਿਹੜੀ ਆ ਉਹ ਡਰ ਰਹੀ ਆ ਪੰਜਾਬ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਤੋਂ ਤੇ ਸ਼੍ਰੋਮਣੀ ਅਕਾਲੀ ਦਲ ਚੜ ਕੇ ਇਹਨਾਂ ਦੀ ਛਾਤੀ ਤੇ ਨੱਚੇਗਾ ਤੇ 2027 ਦੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਬਣਾਏਗਾ ਸੋ ਇਹਨਾਂ ਨੂੰ ਭੱਜਦਿਆਂ ਨੂੰ ਰਸਤਾ ਨਹੀਂ ਲੱਭਣ ਦਵਾਂਗੇ ਤੇ ਸਾਰੇ ਚੱਕ ਕੇ ਜੇਲ੍ਹ ਚ ਬੰਦ ਕਰਾਂਗੇ ਜਿਸ ਤਰ੍ਹਾਂ ਅੱਜ ਬਿਕਰਮਜੀਤ ਨਾਲ ਇਹ ਬਦਲਾਖੋਰੀ ਦੀ ਨੀਤੀ ਨਾਲ ਕਰ ਰਹੇ ਨੇ ਪਹਿਲਾਂ ਬਿਕਰਮ ਤੋਂ ਮਾਫੀਆਂ ਮੰਗਦੇ ਰਹੇ ਤੇ ਅੱਜ ਬਿਕਰਮਜੀਤ ਨੂੰ ਚੱਕ ਕੇ ਝੂਠੇ ਕੇਸਾਂ ਵਿੱਚ ਫਸਾ ਕੇ ਜੇਲ੍ਹਾਂ ਵਿੱਚ ਲੈ ਕੇ ਆ ਰਹੇ ਨੇ ਸੋ ਅਸੀਂ ਇਸ ਗੱਲ ਦੀ ਨਿੰਦਿਆ ਕਰਦੇ ਆਂ ਤੁਸੀਂ ਸਾਰੀ ਪਬਲਿਕ ਵੱਲੋਂ ਨਾਪੇ ਦੀ ਪਬਲਿਕ ਅੱਜ ਪੂਰੀ ਹਰਾਸ਼ ਹੈ ਤੇ ਜੇਲ੍ਹ ਦੇ ਆਲੇ ਦੁਆਲੇ ਇਹਨਾਂ ਨੇ ਛਾਉਣੀ ਬਣਾ ਕੇ ਖੜੇ ਨੇ ਸੋ ਕਿਸੇ ਵੀ ਵਿਅਕਤੀ ਨੂੰ ਅੰਦਰ ਜਾ ਆਰ ਪਾਰ ਨਹੀਂ ਨਿਕਲਣਾ ਰਿਹਾ ਕਿ ਅਸੀਂ ਪਰਲੇ ਪਾਸੇ ਖੜੇ ਸੀਗੇ ਤੇ ਸਾਨੂੰ ਅਗਲੇ ਪਾਸੇ ਘੜ ਕੇ ਰੱਖਤਾ ਸੋ ਅਸੀਂ ਕਹਿੰਦੇ ਹਾਂ ਕਿ ਜੇ ਤੁਹਾਡੇ ਕੋਲ ਇੰਨਾ ਦਮ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਰੋਕ ਲਓ ਪਹਿਲਾਂ ਘਰਾਂ 'ਚ ਵੀ ਰੋਕਿਆ ਸੀਗਾ ਤੇ ਫੇਰ ਬਾਹਰ ਆਏ ਨੇ ਸੋ ਅਸੀਂ ਕਦੇ ਵੀ ਪਿੱਛੇ ਹਟਣ ਵਾਲੇ ਨਹੀਂ ਤਾਂ ਪਿੱਛੇ ਹਟਾਂਗੇ ਭਾਈ ਕਿਸ ਤਰ੍ਹਾਂ ਦੇਖਦੇ ਹਾਂ ਅੱਜ ਜੋ ਬਿਕਰਮਜੀਠੇ ਨੂੰ ਤੇ ਜੇਲ੍ਹ ਚ ਲੈ ਜਾਂਦਾ ਜਾ ਰਿਹਾ ਕਿਸ ਤਰ੍ਹਾਂ ਦੇ ਹਾਲਾਤ ਇਹਨਾਂ ਜੀ ਇੰਟੈਲੀਜੈਂਸ ਦੀ ਜਿਹੜੀ ਇਹ ਇੱਕ ਮੁਹਿੰਮ ਚਲਾਈ ਹੋਈ ਹੈ ਵੀ ਪੰਜਾਬ ਨੂੰ ਲੀਡਰਲੈਸ ਕਰਨ ਦੀ ਜਿਵੇਂ ਹਰਿਆਣਾ ਤੇ ਹਿਮਾਚਲ 'ਚ ਜਿਹਨੂੰ ਚਾਹੁੰਦੇ ਨੇ ਸੀਐਮ ਬਣਾ ਦਿੰਦੇ ਨੇ ਉਹੀ ਕੰਮ ਕਰ ਰਹੇ ਨੇ ਪਹਿਲਾਂ ਕੈਪਟਨ ਅਮਰਿੰਦਰ ਨੂੰ ਬਾਦਲ ਸਾਹਿਬ ਨੂੰ ਤੇ ਮਨਜੀਤ ਸਿੰਘ ਜੀ ਨੂੰ ਭਗਵੰਤ ਮਾਨ ਨੂੰ ਦੇਖ ਲਓ ਕੁਰਸੀ ਤੋਂ ਉਹਨਾਂ ਨੂੰ ਪਾਵਰਲੈਸ ਕਰਤਾ ਜਿੰਨੇ ਵੀ ਆਪਣੇ ਕਿਸਾਨ ਲੀਡਰ ਸੀ ਉਹਨਾਂ 'ਚ ਵੀ ਇਹੀ ਗੱਲ ਪੰਜਾਬ ਨੂੰ ਇਹ ਕੋਈ ਵੀ ਲੀਡਰ ਦੇਣਾ ਨਹੀਂ ਚਾਹੁੰਦੇ ਪਾਚੋ ਪੰਜਾਬ ਲਈ ਕੋਈ ਗੱਲ ਕਰ ਸਕੇ ਇਸ ਲਈ ਕੋਈ ਵੀ ਪੰਜਾਬ ਦੀ ਗੱਲ ਕਰਦਾ ਤਾਂ ਇਹ ਡਰਦੇ ਨੇ ਡਰਦੇ ਮਾਰੇ ਦੇਖ ਲਓ ਤੁਹਾਡੇ ਸਾਹਮਣੇ ਕਿੰਨੀ ਸਖਤਾਈ ਕਰੀ ਹੈ ਹਾਂਜੀ ਤੁਹਾਡਾ ਕਲੈਕਸ਼ਨ ਕੀ ਅਸੀਂ ਮਹਾਰਾਜ ਲਾਲਕਾ ਜੀ ਦੀ ਰਹਿਨਮਾਈ ਚ ਜਿਵੇਂ ਅੱਗੇ ਉਹਨਾਂ ਦੇ ਪ੍ਰਦਰਸ਼ਨ ਕਰਨ ਦਾ ਹੋਇਆ ਉਹਵੇਂ ਨਾਲ ਖੜੇ ਆ ਜੀ ਠੀਕ ਹੈ